ਖੇਤੀਬਾੜੀ ਮੰਤਰੀ ਅਰਜੁਨ ਮੁੰਡਾ ਦਾ ਵੱਡਾ ਬਿਆਨ ਸਾਹਮਣੇ ਆਇਆ ਹੈ। ਦੱਸ ਦਈਏ ਕਿ ਅਰਜੁਨ ਮੁੰਡਾ ਨੇ ਇਹ ਬਿਆਨ ਦਿੱਤਾ ਕਿ ਕਿਸਾਨ ਮੀਟਿੰਗ ਕਰਨ, ਮੀਟਿੰਗ ਦੇ ਵਿੱਚ ਹੀ ਇਸ ਮਸਲੇ ਦਾ ਹੱਲ ਨਿਕਲ ਸਕਦਾ, ਕਿਉਂਕਿ ਲਗਾਤਾਰ ਕਿਸਾਨ ਸ਼ੰਭੂ ਬਾਰਡਰ, ਖਨੌਰੀ ਬਾਰਡਰ ਤੇ ਧਰਨੇ ਤੇ ਬੈਠੇ ਨੇ ਔਰ ਡੱਬਵਾਲੀ ਬਾਰਡਰ ਤੇ ਵੀ ਕਿਸਾਨ ਲਗਾਤਾਰ ਪ੍ਰੋਟੈਸਟ ਕਰ ਰਹੇ ਨੇ। ਉਹਨਾਂ ਨੇ ਉਹਨਾਂ ਦਾ ਕਹਿਣਾ ਹੈ ਕਿ ਸਾਡੀਆਂ ਮੰਗਾਂ ਪੂਰੀਆਂ ਕਰਨ, ਤੇਈ ਫਸਲਾਂ ਤੇ ਐਮਐਸਪੀ ਦੀ ਮੰਗ ਕਰ ਰਹੇ ਨੇ। ਤਾਂ ਅਰਜੁਨ ਮੁੰਡਾ ਖੇਤੀਬਾੜੀ ਮੰਤਰੀ ਨੇ, ਜਿਨ੍ਹਾਂ ਦਾ ਹੁਣ ਇਹ ਬਿਆਨ ਸਾਹਮਣੇ ਆਇਆ ਕਿ ਕਿਸਾਨ ਜਿਹੜੇ ਜਿੱਦ ਛੱਡਣ ਤੇ ਗੱਲਬਾਤ ਕਰਨ।
कोशिश यही करना चाहिए कि किसी को किसी तरह की कठिनाई ना हो। बातचीत और संवाद के माध्यम से हमने हमेशा कोशिश किया है और आगे भी समाधान के रास्ते क्या हो सकते हैं, सबके सुझाव आमंत्रित भी किया है। मैं उम्मीद करता हूं कि सामान्य स्थिति बनाते हुए आगे लगातार हम बातचीत के माध्यम से मुद्दों को, विषयों को, जो भी है उसको सुलझाएंगे। कोशिश यही करना चाहिए कि किसी को किसी तरह की कठिनाई ना हो। बातचीत और संवाद के माध्यम से हमने हमेशा कोशिश किया है और आगे भी समाधान के रास्ते क्या हो सकते हैं, सबके सुझाव आमंत्रित भी किया है। मैं उम्मीद करता हूं कि सामान्य स्थिति बनाते हुए आगे लगातार हम बातचीत के माध्यम से मुद्दों को, विषयों को, जो भी है उसको सुलझाएंगे।
ਪਰ ਦੂਜੇ ਪਾਸੇ ਕਿਸਾਨਾਂ ਦਾ ਕਹਿਣਾ ਹੈ ਕਿ ਸਾਡੀ ਇਹ ਜਿਹੜੀ ਮੰਗ ਆ ਉਹ ਪੂਰੀਆਂ ਮੰਨੇ ਜਾਣ, ਅਸੀਂ ਬਾਰ-ਬਾਰ ਮੀਟਿੰਗ ਕਿਉਂ ਕਰੀਏ। ਪਰ ਅਰਜੁਨ ਮੁੰਡਾ ਨੇ ਇੱਕ ਵਾਰ ਫੇਰ ਵੱਡਾ ਬਿਆਨ ਦਿੱਤਾ ਕਿ ਕਿਸਾਨ ਗੱਲਬਾਤ ਕਰਨ, ਗੱਲਬਾਤ ਕਰਕੇ ਹੀ ਜਿਹੜਾ ਮਸਲੇ ਦਾ ਹੱਲ ਨਿਕਲ ਸਕਦਾ ਹੈ। ਦੱਸ ਦਈਏ ਕਿ ਦੂਜੇ ਪਾਸੇ ਸਰਬਨ ਸਿੰਘ ਪੰਧੇਰ ਔਰ ਕਿਸਾਨ ਜਥੇਬੰਦੀਆਂ ਦਾ ਇਹ ਕਹਿਣਾ ਹੈ ਕਿ ਅਸੀਂ ਕਿਉਂ ਗੱਲਬਾਤ ਕਰੀਏ, ਸਾਡੇ ਨੌਜਵਾਨਾਂ ਦੇ ਉੱਤੇ ਗੋਲੇ ਦਾਗੇ ਜਾ ਰਹੇ ਨੇ, ਹਰਿਆਣਾ ਦੀ ਸਰਕਾਰ ਤਸ਼ੱਦਦ ਢਾਹ ਰਹੀ ਹੈ, ਪੈਰਾਮਿਲਟਰੀ ਫੋਰਸ ਗੋਲੇ ਚਲਾ ਰਹੀ ਹੈ, ਪਲਾਸਟਿਕ ਦੀਆਂ ਗੋਲੀਆਂ, ਸਾਡੇ ਸੈਂਕੜੇ ਨੌਜਵਾਨ ਜ਼ਖਮੀ ਹੋਏ ਨੇ। ਅਸੀਂ ਦੂਜੇ ਦੇਸ਼ ਦੇ ਲੋਕ ਨਹੀਂ ਹਾਂ, ਅਸੀਂ ਹਿੰਦੁਸਤਾਨ ਭਾਰਤ ਮੁਲਕ ਦੇ ਵਸਿੰਦੇ ਹਾਂ, ਸਾਡੇ ਨਾਲ ਅਜਿਹਾ ਵਰਤਾਓ ਕਿਉਂ ਕੀਤਾ ਜਾ ਰਿਹਾ? ਅਸੀਂ ਹੁਣ ਨਹੀਂ ਮੀਟਿੰਗ ਨਹੀਂ ਕਰਨੀ, ਅਸੀਂ ਸਿਰਫ ਹੁਣ ਆਪਣੀਆਂ ਮੰਗਾਂ ਹੀ ਮਨਾਉਣੀਆਂ ਨੇ। ਤੇ ਇਹ ਵੀ ਕਿਹਾ ਸਾਨੂੰ ਇਲੈਕਸ਼ਨ, ਜਿਹੜੀ ਆਉਣ ਵਾਲੀ ਇਲੈਕਸ਼ਨ ਆ, ਇਲੈਕਸ਼ਨ ਕਮਿਸ਼ਨ ਦੇ ਵੱਲੋਂ ਜਿਹੜਾ ਚੋਣ ਜਾਬਤਾ ਲੱਗਣਾ, ਉਸ ਦਾ ਵੀ ਕੋਈ ਡਰ ਨਹੀਂ, ਅਸੀਂ ਕੋਈ ਗੱਲਬਾਤ ਨਹੀਂ ਕਰਨੀ। ਹਾਂ, ਜੇ ਸਾਡੀਆਂ ਪੂਰੀਆਂ ਮੰਗਾਂ ਸਰਕਾਰ ਮੰਨੂਗੀ ਤਾਂ ਅਸੀਂ ਗੱਲਬਾਤ ਕਰਾਂਗੇ। ਸਵਾ ਤਮਾਮ ਕਿਸਾਨਾਂ ਦਾ ਵੀ ਇਹੀ ਕਹਿਣਾ ਹੈ ਕਿ ਸਰਕਾਰ ਜੇ ਸਾਡੀਆਂ ਪੂਰੀਆਂ ਮੰਗਾਂ ਮੰਨੇਗੀ ਤਾਂ ਹੀ ਅਸੀਂ ਮੀਟਿੰਗ ਦੇ ਵਿੱਚ ਬੈਠਾਂਗੇ, ਬੈਠਕ ਦੇ ਵਿੱਚ ਬੈਠਾਂਗੇ, ਤਾਂ ਹੀ ਅਸੀਂ ਇਸ ਦਾ ਹਿੱਸਾ ਬਣਾਂਗੇ। ਜੇ ਸਰਕਾਰ ਪਹਿਲਾਂ ਵਾਂਗ ਟਾਲ ਮਟੋਲ ਕਰੇਗੀ ਤਾਂ ਅਸੀਂ ਕੋਈ ਵੀ ਮੀਟਿੰਗ ਨਹੀਂ ਕਰਾਂਗੇ।